ਲਓ ਜੀ, ਅੱਜ ਬਾਈ ਸੂਬਾ ਸਿੰਘ ਫੇਰ ਘਰੇਲੂ ਨੁਸਖਾ ਲੈ ਕੇ ਆਏ ਨੇ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਆ ਇੱਕ ਬੂਟੀ ਆ, ਇਹ ਕੁੱਟਦੇ ਪਏ ਨੇ। ਆਪਾਂ ਇਹਨਾਂ ਕੋਲੋਂ ਜਾਣਕਾਰੀ ਲੈਨੇ ਆ ਵੀ ਇਹ ਜਿਹੜੀ ਬੂਟੀ ਆ ਤੁਸੀਂ ਕਿਉਂ ਕੁੱਟਦੇ ਪਏ ਹੋ, ਇਹਦਾ ਕੀ ਬਣਾਉਣਾ, ਕੀ ਕਰਨਾ, ਕੀ ਇਹਦੇ ਫਾਇਦੇ ਕਰਦੀ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਬਾਈ ਸੂਬਾ ਸਿੰਘ ਤੁਸੀਂ ਦੇਖ ਰਹੇ ਹੋ, ਇਹ ਘਰੇਲੂ ਨੁਸਖੇ ਤਿਆਰ ਕਰਦੇ ਰਹਿੰਦੇ ਨੇ ਤੇ ਇਹਨਾਂ ਨੇ ਅੱਜ ਤੱਕ ਬਹੁਤ ਜ਼ਿਆਦਾ ਘਰੇਲੂ ਨੁਸਖੇ ਤਿਆਰ ਕੀਤੇ ਨੇ ਤੇ ਜਿਹੜੇ ਬਹੁਤ ਕਾਰਗਰ ਨੇ, ਜਿਹੜੇ ਤੁਹਾਨੂੰ ਤੰਦਰੁਸਤ ਵੀ ਕਰਨਗੇ ਤੇ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਵੀ ਦੂਰ ਕਰਨਗੇ। ਕਈ ਸੱਜਣ ਇਹ ਕਹਿੰਦੇ ਹੁੰਦੇ ਨੇ ਕਿ ਯਾਰ ਵੀਡੀਓ ਲੰਬੀ ਨਾ ਬਣਾਇਆ ਕਰੋ। ਬਾਈ ਜੀ, ਜੇਕਰ ਆਪਾਂ ਪ੍ਰੋਪਰ ਗੱਲ ਹੀ ਨਾ ਦੱਸੀ ਤੇ ਫਿਰ ਵੀਡੀਓ ਬਣਾਉਣ ਦਾ ਕੀ ਫਾਇਦਾ? ਆ ਤੁਸੀਂ ਦੇਖ ਸਕਦੇ ਹੋ, ਆ ਬੂਟੀ ਆ। ਆਪਾਂ ਜਿਹੜੇ ਬਾਈ ਸੂਬਾ ਸਿੰਘ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਕਿਹੜੀ ਬੂਟੀ ਆ, ਕਿਉਂ ਕੁੱਟਦੇ ਪਏ ਨੇ, ਇਹਦਾ ਬਣਾਉਣਾ ਕੀ ਆ ਤੇ ਇਹ ਫਾਇਦੇ ਕੀ ਕਰਦੀ ਆ। ਹਾਂਜੀ ਬਾਈ ਸੂਬਾ ਸਿੰਘ ਜੀ, ਆ ਕਾਹਦੀ ਦਵਾਈ ਬਣਾ ਰਹੇ ਹੋ, ਕਿਹੜੀ ਬੂਟੀ ਆ, ਇਹ ਕੀ ਫਾਇਦੇ ਕਰਦੀ?
ਇਹ ਜੀ ਫਾਇਦੇ ਬੜੇ ਕਰਦੀ ਜੀ ਇਹ ਵਧੀਆ।
ਅੱਛਾ।
ਇੱਕ ਤਾਂ ਟਾਈਫਾਈਡ ਨਹੀਂ ਰਹਿਣ ਦਿੰਦੀ।
ਅੱਛਾ।
ਇੱਕ ਜਿਹਦੇ ਸੈੱਲ ਘੱਟ ਨੇ ਉਹ ਪੂਰੇ ਕਰਦੀ ਹੈ।
ਅੱਛਾ ਜੀ।
ਇੱਕ ਖੂਨ ਜਿਹਦਾ ਘੱਟ ਹੈ ਉਹ ਪੂਰਾ ਕਰਨਾ ਇਹਨੇ।
ਬਾਈ ਜੀ, ਇਸ ਦਵਾਈ ਦੀ ਕਿੰਨੇ ਦਿਨ ਵਰਤੋਂ ਕਰਨੀ?
ਇਹ ਦਵਾਈ ਦੀ ਵਰਤੋਂ ਜੀ ਇੱਕ ਹਫ਼ਤਾ ਤਾਂ ਵਰਤੋਂ ਨਾ।
ਅੱਛਾ।
ਹਾਂ, ਇੱਕ ਹਫ਼ਤਾ ਲਓ।
ਅੱਛਾ, ਇੱਕ ਹਫਤਾ ਖਾਣੀ ਖਾਣੀ।
ਹਾਂ।
ਫਿਰ ਫਰਕ ਪਾਉਂਦੀ?
ਹਾਂ।
ਪੂਰਾ
ਫਿਰ ਫੂ ਐ ਮੈਂ ਨਾ ਨਜ਼ਾਰਾ ਵੱਜ ਜਾਣਾ ਜੀ।
ਤੇ ਬਾਈ ਜੀ, ਜਿਹੜੀ ਇਹ ਬੂਟੀ ਕੁੱਟ ਰਹੇ ਹੋ, ਇਹ ਸੈੱਲ ਕਿੰਨੇ ਦਿਨਾਂ ਦੇ ਵਿੱਚ ਵਧਾ ਦਿੰਦੀ?
ਇੱਕ ਦੋ ਦਿਨਾਂ ਵਿੱਚ ਕਰ ਦੇਣਾ ਜੀ ਇਹਨੇ ਪੂਰੇ।
ਕਿੰਨੇ ਕਿੰਨੇ ਵਧਾ ਦਿੰਦੀ?
ਪੰਜਾਹ ਹਜ਼ਾਰ ਤੱਕ। ਪੰਜਾਹ ਹਜ਼ਾਰ ਤੱਕ ਹੋ ਜਾਣੇ ਆ।
ਅੱਛਾ, ਪੰਜਾਹ ਹਜ਼ਾਰ ਤੱਕ ਸੈੱਲ ਵਧਾ ਦਿੰਦੀ।
ਹਾਂਜੀ।
ਤੇ ਇਹਦੇ ਵਿੱਚੋਂ ਤਾਂਦਲਾ ਕਿਹੜਾ ਤੇ ਚਲਾਈ ਕਿਹੜੀ ਆ?
ਆਹ ਤਾਂ ਪਿਆ ਜੀ ਤਾਂਦਲਾ।
ਅੱਛਾ ਜੀ।
ਆਹ ਚਲਾਈ ਪਈ ਹੈ।
ਅੱਛਾ।
ਹਾਂ।
ਤੇ
ਇਹ ਇਹ ਆ ਜਿਹੜੀ ਚੀਜ਼ ਹੈ ਚਲਾਈ ਹੈ, ਇਹ ਸਦਾ ਹੀ ਮਿਲ ਜਾਂਦੀ ਹੈ।
ਹੂੰ ਅੱਛਾ ਜੀ।
ਆ ਜਿਹੜਾ ਤਾਂਦਲਾ ਹੈ, ਇਹ ਤਾਂ ਇਸ ਰੁੱਤ 'ਚ ਹੀ ਮਿਲਣਾ ਜੀ।
ਹੂੰ ਅੱਛਾ, ਹੁਣ ਜਿਵੇਂ ਗਰਮੀ ਆ।
ਹਾਂ।
ਅੱਛਾ, ਠੀਕ ਆ। ਤੇ ਇਹ ਜਿਹੜੀ ਦਵਾਈ ਆ, ਤੁਸੀਂ ਅਗਾਂਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਿਸੇ ਨੂੰ ਬਣਾ ਕੇ ਦਿੱਤੀ?
ਹਾਂ, ਆਪਾਂ ਘਰੇ ਵਰਤਦੇ ਜਿਆਦੀ।
ਅੱਛਾ, ਤੇ ਰਿਸ਼ਤੇਦਾਰ ਵੀ ਲੈ ਜਾਂਦੇ ਨੇ?
ਹਾਂ।
ਫ੍ਰੀ ਬਣਾਉਣੇ ਹੋ?
ਇਹ ਫ੍ਰੀ ਜੀ।
ਕਿੰਨਾ ਕੁ ਫਾਇਦਾ ਕਰ ਦਿੰਦੀ ਫਿਰ ਇਹ?
ਵਾਧੂ ਫਾਇਦਾ ਜੀ, ਬੜੇ ਫਾਇਦੇ ਇਹਦੇ। ਇਹ ਖਾ ਕੇ ਵੇਖੋ ਜੀ, ਫਿਰ ਪਤਾ ਲੱਗਦਾ ਜੀ।
ਅੱਛਾ ਜੀ।
ਹਾਂ।
ਲਓ ਵੀ ਮਿੱਤਰੋ, ਇਹ ਜਿਹੜੇ ਬਾਈ ਸੂਬਾ ਸਿੰਘ ਨੇ ਇਹ ਦਵਾਈ ਬਣਾ ਰਹੇ ਨੇ। ਜਿਹੜਾ ਤੁਸੀਂ ਕਹਿੰਦੇ ਨੇ ਆ ਦੇਖ ਰਹੇ ਹੋ, ਇਹਨੂੰ ਕਹਿੰਦੇ ਨੇ ਤਾਂਦਲਾ ਤੇ ਇਹਨੂੰ ਕਹਿੰਦੇ ਨੇ ਚਲਾਈ। ਜਿਹੜਾ ਤਾਂਦਲਾ ਇਹ ਸਿਰਫ ਕਹਿੰਦੇ ਨੇ ਗਰਮੀ ਦੀ ਰੁੱਤ ਵਿੱਚ ਮਿਲਦਾ ਤੇ ਜਿਹੜੀ ਆ ਚਲਾਈ ਆ ਇਹ ਹਰ ਮੌਸਮ ਦੇ ਵਿੱਚ ਮਿਲ ਜਾਂਦੀ, ਭਾਵੇਂ ਸਰਦੀ ਹੋਵੇ ਭਾਵੇਂ ਗਰਮੀ ਹੋਵੇ। ਇਹਨੂੰ ਆਪਾਂ ਚਲਾਈ ਕਹਿੰਦੇ ਆ ਤੇ ਇਹਨੂੰ ਕਹਿੰਦੇ ਆ ਤਾਂਦਲਾ। ਤੇ ਉਹ ਦੂਜੇ ਇਲਾਕਿਆਂ ਵਿੱਚ ਇਹਨੂੰ ਕੁਝ ਹੋਰ ਵੀ ਕਹਿੰਦੇ ਹੋਣਗੇ। ਇਹਦੇ ਵੱਡੇ ਫਾਇਦੇ ਇਹ ਨੇ, ਇਹ ਬਾਈ ਸੂਬਾ ਸਿੰਘ ਕਹਿ ਰਹੇ ਨੇ।
ਵੀ ਜਿਹੜੀ ਇਹ ਚਲਾਈ ਆ ਜਾਂ ਤਾਂਦਲਾ, ਇਹਦੇ ਵਿੱਚ ਬਹੁਤ ਵੱਡੇ ਗੁਣ ਨੇ। ਇੱਕ ਤਾਂ ਇਹ ਟਾਈਫਾਇਡ ਦੂਰ ਕਰਦੀ ਇਹ ਦਵਾਈ। ਇਹ ਤੁਸੀਂ ਚਟਨੀ ਜੀ ਕੁੱਟ ਕੇ ਖਾ ਲਓ ਦੋ ਚਾਰ ਦਿਨ, ਤੁਹਾਡੇ ਜਿੰਨੇ ਮਰਜ਼ੀ ਸੈੱਲ ਘਟੇ ਹੋਣ ਜਾਂ ਤੁਹਾਨੂੰ ਖੂਨ ਦੀ ਕਮੀ ਹੋਵੇ ਜਾਂ ਤੁਹਾਨੂੰ ਬੁਖਾਰ ਚੜ੍ਹਦਾ ਹੋਵੇ ਜਾਂ ਤੁਹਾਡੇ ਸੈੱਲ ਘਟਦੇ ਨੇ ਜਾਂ ਟਾਈਫਾਇਡ ਆ ਪੁਰਾਣੇ ਤੋਂ ਪੁਰਾਣਾ, ਤੇ ਇਹ ਜਿਹੜਾ ਬੂਟੀ ਦੇਖ ਰਹੇ ਹੋ ਇਹ ਪੂਰੇ ਕਰੂਗੀ ਤੁਹਾਨੂੰ। ਰਿਪੋਰਟ ਕਰਵਾ ਕੇ ਕਹਿੰਦੇ ਤੁਸੀਂ ਵੇਖ ਲਓ, ਜਿਹੜੇ ਸੈੱਲ ਨੇ ਇਹ ਦੋ ਦਿਨਾਂ ਦੇ ਵਿੱਚ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਕਰ ਦਿੰਦੀ ਆ, ਭਾਵੇਂ ਕਿਸੇ ਦੇ ਮਰਜ਼ੀ ਜਿੰਨੇ ਮਰਜ਼ੀ ਸੈੱਲ ਘਟੇ ਹੋਣ। ਜਦੋਂ ਬੰਦੇ ਦੇ ਸੈੱਲ ਘਟ ਜਾਣ ਤੇ ਤੁਸੀਂ ਸਾਰੇ ਜਾਣਦੇ ਹੋ ਬੰਦਾ ਮੰਜੇ ਤੇ ਡਿੱਗ ਪੈਂਦਾ, ਬੰਦੇ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬੰਦੇ ਦੇ ਹੱਡ ਪੈਰ ਦੁਖਦੇ ਰਹਿੰਦੇ ਨੇ, ਬੰਦੇ ਦਾ ਸਰੀਰਾਂ ਵਿੱਚੋਂ ਦਰਦਾਂ ਨਿਕਲਦੀਆਂ ਨੇ ਸੈੱਲ ਜਦੋਂ ਘਟ ਜਾਣ। ਪਰ ਇਹ ਬਾਈ ਸੂਬਾ ਸਿੰਘ ਕਹਿ ਰਹੇ ਨੇ ਕਿ ਇਹ ਜਿਹੜੀ ਬੂਟੀ ਆ ਇਹ ਦੋ ਦਿਨਾਂ ਦੇ ਵਿੱਚ ਵਿੱਚ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਸੈੱਲ ਚੱਕ ਦਿੰਦੀ ਆ। ਇਹਦੀ ਆ ਜਿਹੜੀ ਚਟਨੀ ਜੀ ਆ ਜਿਵੇਂ ਇਹ ਬਣਾ ਕੇ ਦੋ ਦਿਨ ਹੀ ਖਾਣੀ ਪੈਣੀ ਆ ਤੇ ਉਦੋਂ ਬਾਅਦ ਤੁਹਾਨੂੰ ਕਿਸੇ ਡਾਕਟਰ ਕੋਲੋਂ ਦਵਾਈ ਲੈਣ ਦੀ ਲੋੜ ਨਹੀਂ। ਇਹ ਦਵਾਈ ਬਿਲਕੁਲ ਤੁਸੀਂ ਘਰੇ ਫ੍ਰੀ ਬਣਾ ਸਕਦੇ ਹੋ। ਜਿਵੇਂ ਆਪਣੇ ਖੇਤ ਨੇ ਜਾਂ ਆਪਣੇ ਖਾਲੇ ਨੇ ਜਾਂ ਆਪਣੇ ਰਾਹ ਨੇ, ਉਹਨਾਂ ਰਾਹਾਂ ਉੱਤੇ ਇਹ ਜਿਹੜੀ ਬੂਟੀ ਆ ਇਹ ਮਿਲ ਜਾਂਦੀ ਆ। ਇਹਨੂੰ ਮੈਂ ਦੁਬਾਰਾ ਫੇਰ ਦੱਸ ਦਿੰਦਾ, ਇਹਨੂੰ ਕਹਿੰਦੇ ਨੇ ਤਾਂਦਲਾ, ਇਹਨੂੰ ਕਹਿੰਦੇ ਨੇ ਚਲਾਈ। ਜਿਹੜਾ ਆ ਤਾਂਦਲਾ, ਇਹ ਬਾਈ ਸੂਬਾ ਸਿੰਘ ਇਹ ਕਹਿੰਦੇ ਨੇ ਵੀ ਤਾਂਦਲਾ ਤਾਂ ਮਿਲਦਾ ਗਰਮੀ ਦੀ ਰੁੱਤ ਵਿੱਚ। ਜਿਹੜਾ ਤੁਸੀਂ ਦੇਖ ਰਹੇ ਹੋ ਨਾ ਆ ਜਿਹੜੇ ਗੁਲਾਬੀ ਫੁੱਲ ਇਹਦੇ ਦੇਖ ਰਹੇ ਹੋ, ਗੁਲਾਬੀ ਫੁੱਲਾਂ ਵਾਲਾ ਇਹ ਤਾਂਦਲਾ, ਗੁਲਾਬੀ ਫੁੱਲਾਂ ਵਾਲਾ ਤਾਂਦਲਾ ਏ, ਇਹ ਸਿਰਫ ਗਰਮੀ ਦੀ ਰੁੱਤ ਦੇ ਵਿੱਚ ਮਿਲਦਾ। ਤੇ ਜਿਹੜੀ ਆ ਚਲਾਈ ਆ ਇਹ ਮਿਲਦੀ ਆ ਜੀ ਹਰੇਕ ਰੁੱਤ ਦੇ ਵਿੱਚ, ਭਾਵੇਂ ਸਰਦੀ ਹੋਵੇ ਤੇ ਭਾਵੇਂ ਹੋਵੇ ਗਰਮੀ। ਤੇ ਤੁਸੀਂ ਦੇਖੋ ਆ ਇਹਦੀ ਚਟਨੀ ਜੀ ਬਣ ਗਈ। ਤੇ ਘੱਟੋ ਘੱਟ ਤੁਸੀਂ ਇੱਕ ਦੋ ਦਿਨ ਹੀ ਖਾ ਕੇ ਦੇਖ ਲਓ, ਜਿੰਨਾ ਮਰਜ਼ੀ ਪੁਰਾਣਾ ਬੁਖਾਰ ਹੋਵੇ ਜਾਂ ਤੁਹਾਨੂੰ ਟਾਈਫਾਇਡ ਆ ਜਾਂ ਤੁਹਾਡੇ ਸੈੱਲ ਘਟੇ ਨੇ ਜਾਂ ਤੁਹਾਡੇ ਵਿੱਚ ਖੂਨ ਦੀ ਕਮੀ ਆ, ਇਹ ਇਹਨਾਂ ਰੋਗਾਂ ਨੂੰ ਠੀਕ ਕਰਦਾ। ਇਹ ਤੁਸੀਂ ਫ੍ਰੀ ਬਣਾ ਸਕਦੇ ਹੋ, ਘਰੇ ਬਣਾ ਸਕਦੇ ਹੋ, ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਕੋਲੇ ਆਉਣ ਦੀ ਲੋੜ ਨਹੀਂ। ਤੇ ਆਪਾਂ ਥੋੜੀ ਜਿਹੀ ਹੋਰ ਗੱਲਬਾਤ ਕਰ ਲੈਂਦੇ ਆ ਬਾਈ ਸੂਬਾ ਸਿੰਘ ਜੀ ਨਾਲ। ਬਾਈ ਜੀ, ਇਹ ਜਿਹੜੀ ਤੁਸੀਂ ਇਹ ਬੂਟੀ ਬਣਾ ਰਹੇ ਹੋ, ਚਟਨੀ ਬਣਾ ਰਹੇ ਹੋ, ਇਹ ਲੈਣੀ ਕਾਹਦੇ ਨਾਲ ਆ?
ਇਹ ਜੀ ਦੋ ਚਮਚ ਲੈਣੀ ਆ, ਇਹ ਸ਼ੱਕਰ ਨਾਲ ਅ, ਲੈ ਲੈ ਦੋ ਚਮਚ।
ਅੱਛਾ।
ਸ਼ੱਕਰ ਨਾਲ।
ਅੱਛਾ, ਕੱਲੀ ਸ਼ੱਕਰ ਨਾਲ ਲੈਣੀ?
ਹਾਂ।
ਠੀਕ ਹੈ। ਲਓ ਜੀ, ਲੈਣ ਦਾ ਢੰਗ ਵੀ ਦੱਸ ਦਿੱਤਾ ਵੀ ਆਪਾਂ ਇਹਨੂੰ ਖਾਣਾ ਕਿਵੇਂ ਆ। ਇਹ ਬਾਈ ਸੂਬਾ ਸਿੰਘ ਕਹਿੰਦੇ ਨੇ ਕਿ ਦੋ ਚਮਚੀਆਂ ਸ਼ੱਕਰ ਨਾਲ ਆਪਾਂ ਲੈ ਸਕਦੇ ਆ। ਹਰ ਰੋਜ਼ ਇਹਦੀ ਵਰਤੋਂ ਕਰੋ, ਜਿਹਦੇ ਸੈੱਲ ਘੱਟ ਨੇ ਜਾਂ ਜਿਹਦੇ ਵਿੱਚ ਖੂਨ ਦੀ ਕਮੀ ਆ, ਜਿਹਨੂੰ ਟਾਈਫਾਈਡ ਰਹਿੰਦਾ, ਜਿਹਨੂੰ ਪੁਰਾਣੇ ਤੋਂ ਪੁਰਾਣਾ ਬੁਖਾਰ ਆ, ਉਹਦੇ ਵਾਸਤੇ ਇਹ ਫਾਇਦੇ ਕਰੂਗੀ ਬੂਟੀ। ਲਓ ਜੀ, ਆਪਾਂ ਰਿਪੋਰਟ ਵੀ ਦਿਖਾ ਦਿੰਨੇ ਆ। ਆਹ ਦੇਖੋ, ਜਿਹੜੇ ਸੈੱਲ ਘਟੇ ਸੀ, ਆ ਜਿੱਥੇ ਲਿਖਿਆ ਪੀ ਐਲ ਟੀ, ਇਹਦੀ ਜਿਹੜੀ ਰਿਪੋਰਟ ਆਈ ਸੀ, ਰਿਜ਼ਲਟ ਆਇਆ ਸੀ ਤੇ ਇੱਕ ਲੱਖ ਬੱਤੀ ਹਜ਼ਾਰ ਸੈੱਲ ਆਏ ਸੀ ਤੇ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ ਤੇ ਦੋ ਦਿਨ ਇਹ ਦਵਾਈ ਖਾਧੀ ਤੇ ਇਹ ਜਿਹੜੇ ਫਿਰ ਸੈੱਲ ਸੀ ਇਹ ਵੱਧ ਗਏ। ਤੇ ਉਦੋਂ ਬਾਅਦ ਇਹ ਬਾਈ ਜੀ ਕਹਿੰਦੇ ਨੇ, ਬਾਈ ਸੂਬਾ ਸਿੰਘ ਜੀ, ਹੋਰ ਦਵਾਈ ਕੋਈ ਖਾਣ ਦੀ ਲੋੜ ਨਹੀਂ ਪਈ, ਬੁਖਾਰ ਵੀ ਠੀਕ ਹੋ ਗਿਆ, ਟੁੱਟ ਭੱਜ ਵੀ ਠੀਕ ਹੋ ਗਈ। ਇਹ ਦਵਾਈ ਨੇ ਖੂਨ ਦੀ ਕਮੀ ਵੀ ਪੂਰੀ ਕੀਤੀ। ਤੇ ਇਹ ਤੁਸੀਂ ਜਿਹੜੀ ਦਵਾਈ ਆ, ਇਹਨੂੰ ਆਪਣੇ ਘਰਾਂ ਦੇ ਆਲੇ ਦੁਆਲੇ ਹੀ ਲੱਭ ਸਕਦੇ ਹੋ। ਆਪਣੇ ਆਲੇ ਦੁਆਲੇ ਹੀ ਜਿਹੜੀ ਘਰਾਂ ਦੇ ਕੋਲੇ ਇਹਨੂੰ ਤੋੜ ਕੇ ਤੁਸੀਂ ਇਹ ਦਵਾਈ ਤਿਆਰ ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਪੈਣੀ ਤੇ ਨਾ ਹੀ ਤੁਹਾਨੂੰ ਅੰਗਰੇਜ਼ੀ ਦਵਾਈਆਂ ਖਾਣ ਦੀ ਲੋੜ ਪੈਣੀ। ਇਹ ਬੜਾ ਜ਼ਬਰਦਸਤ ਨੁਸਖਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਘਰੇ ਬਣਾ ਕੇ ਤੁਸੀਂ ਇਹਦਾ ਵੱਧ ਤੋਂ ਵੱਧ ਫਾਇਦਾ ਵੀ ਉਠਾ ਸਕਦੇ ਹੋ। ਮੈਂ ਦੁਬਾਰਾ ਫਿਰ ਦੱਸ ਦਿੰਨਾ, ਇਹਨੂੰ ਤਾਂਦਲਾ ਕਹਿੰਦੇ ਨੇ, ਇਹਨੂੰ ਚਲਾਈ ਕਹਿੰਦੇ ਨੇ। ਆਹ ਤਾਂਦਲਾ ਗਰਮੀ ਦੇ ਵਿੱਚ ਮਿਲਦਾ ਇਸ ਰੁੱਤ ਵਿੱਚ ਤੇ ਜਿਹੜਾ ਆਹ ਚਲਾਈ ਆ, ਇਹ ਹਰ ਇੱਕ ਰੁੱਤ ਦੇ ਵਿੱਚ ਮਿਲ ਜਾਂਦੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ।